ਵੀਰੋ, ਤੁਸੀਂ ਇਟਲੀ ਦੇ ਇੱਕ ਸਾਲ ਵਾਲੇ ਪੇਪਰ, SEASONAL PERMIT ਜਾਂ ਫਿਰ ਨਾਨ SEASONAL PERMIT ਕਿਸੇ ਵੀ ਏਜੰਟ ਦੇ ਜ਼ਰੀਏ ਭਰਵਾਏ ਹਨ ਤੇ ਸਾਵਧਾਨ ਹੋਈਓ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਕਲੀਅਰ ਕੱਟ ਤੇ ਬਹੁਤ ਹੀ ਆਥੈਂਟਿਕ ਇਨਫੋਰਮੇਸ਼ਨ ਦਿਆਂਗਾ। ਮੈਂ ਗਰੰਟੀ ਨਾਲ ਕਹਿਣਾ ਵਾਂ ਕਿ ਕਿਸੇ ਵੀ ਏਜੰਟ ਨੇ, ਕਿਸੇ ਵੀ ਯੂਟਿਊਬ ਦੇ ਉੱਤੇ ਨੇ ਬੰਦੇ ਨੇ ਤੁਹਾਨੂੰ ਇਹ ਗੱਲ ਨਹੀਂ ਦੱਸੀ ਹੋਣੀ। ਵੀਰੋ, ਪਹਿਲੇ ਨੰਬਰ ਤੇ ਤੇ ਗੱਲ ਇਹ ਵੇ ਕਿ ਤੁਸੀਂ SEASONAL PERMIT ਅਪਲਾਈ ਕੀਤਾ ਵੇ, ਇਟਲੀ ਦਾ ਇੱਕ ਸਾਲ ਵਾਲੇ ਪੇਪਰ ਅਪਲਾਈ ਕੀਤੇ ਨੇ ਜਾਂ ਫਿਰ ਨੌਂ ਮਹੀਨਿਆਂ ਵਾਲੇ ਪੇਪਰ ਅਪਲਾਈ ਕੀਤੇ ਨੇ। ਤੁਹਾਨੂੰ ਦੱਸ ਦਵਾਂ ਕਿ ਇਸ ਟਾਈਮ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਵੇ ਕਿ ਦੋ ਨੰਬਰ ਤਰੀਕੇ ਦੇ ਨਾਲ ਬਹੁਤ ਹੀ ਕੰਮ ਹੋਣ ਡਿਆ ਵੇ। ਹੁਣ ਕੀ ਕੰਮ ਕਰਨ ਦਾ ਤਰੀਕਾ ਵੇ? ਕੰਮ ਕਰਨ ਦਾ ਤਰੀਕਾ ਇਹ ਵੇ ਕਿ ਤੁਸੀਂ ਪਾਸਪੋਰਟ ਤੇ ਥੋੜ੍ਹੇ ਜਿੰਨੇ ਪੈਸੇ ਦਿੱਤੇ ਨੇ ਜਾਂ ਫਿਰ ਪੈਸੇ ਨਹੀਂ ਦਿੱਤੇ, ਪਾਸਪੋਰਟ ਦਿੱਤਾ ਵੇ। ਹੁਣ ਵੀਰੋ, ਇਸ ਟਾਈਮ ਨਾ ਬਹੁਤਾ ਰੋਲਾ ਮਾਰਕੀਟ ਦੇ ਵਿੱਚ ਇਹ ਬਣਿਆ ਜੀ, ਮਾਰਚ ਵਾਲੇ ਪੇਪਰ ਆਉਣੇ ਸ਼ੁਰੂ ਹੋ ਗਏ ਨੇ, ਤੇ ਮਾਰਚ ਵਾਲੇ ਪੇਪਰ ਨਹੀਂ ਸ਼ੁਰੂ ਹੋਏ। ਮਾਰਚ ਵਾਲੇ ਪੇਪਰ ਇੱਕੀ ਜੂਨ ਤੋਂ ਬਾਅਦ ਨਿਕਲਣੇ ਸ਼ੁਰੂ ਹੋਣੇ ਨੇ, ਇਹ ਪੱਕੀ ਡੇਟ ਹੈ। ਉਸ ਤੋਂ ਬਾਅਦ ਇਸ ਟਾਈਮ ਹੁਣ ਮਾਰਕੀਟ ਦੇ ਵਿੱਚ ਇਹ ਏਜੰਟਾਂ ਨੇ ਸੋਸ਼ਾ ਛੱਡਿਆ, ਇਹ ਖਬਰ ਛੱਡੀ ਹੈ ਜੀ ਪੇਪਰ ਨਿਕਲਣੇ ਸ਼ੁਰੂ ਹੋ ਗਏ ਨੇ ਤੇ ਜਿੰਨੀ ਛੇਤੀ ਪੈਸੇ ਜਮ੍ਹਾਂ ਕਰਵਾਓਗੇ ਉਨੀ ਛੇਤੀ ਪੇਪਰ ਨਿਕਲਣਗੇ। ਇਸ ਤਰ੍ਹਾਂ ਦੀ ਕੋਈ ਵੀ ਕਹਾਣੀ ਨਹੀਂ ਹੈ। ਪੇਪਰ ਹੁਣ ਜਮ੍ਹਾਂ ਹੋ ਗਏ ਨੇ, ਉਹ ਪੇਪਰ ਆਪਣੇ ਟਾਈਮ ਤੇ ਨਿਕਲਣੇ ਤੇ ਟਾਈਮ ਜਿਹੜਾ ਵੇ ਉਹ ਇੱਕੀ ਜੂਨ ਤੋਂ ਬਾਅਦ ਟਾਈਮ ਸ਼ੁਰੂ ਹੋਣਾ ਵੇ ਪੇਪਰ ਨਿਕਲਣ ਦਾ। ਹੁਣ ਇਹ ਹਿਸਾਬ ਕਿਤਾਬ ਲੱਗਣ ਡਿਆ ਵੇ। ਇੱਕ ਵੀਰ ਹੈ ਮੇਰਾ ਇੰਸਟਾਗ੍ਰਾਮ ਤੇ, ਉਹਨੇ ਮੇਰੇ ਨਾਲ ਗੱਲਬਾਤ ਕੀਤੀ। ਏਜੰਟ ਨੇ ਉਹਨੂੰ ਆਖਿਆ ਜੀ ਤੇਰੇ ਪੇਪਰ ਜਿਹੜੇ ਅਠਾਰਾਂ ਮਾਰਚ ਨੂੰ ਭਰੇ ਸਨ ਉਹ ਨਿਕਲ ਆਏ ਨੇ। ਮੈਂ ਉਹਨੂੰ ਆਖਿਆ ਵੇ ਉਸ ਵੀਰ ਨੂੰ ਕਿ ਆਪ ਜਿਹੜਾ ਸਕਰੀਨਸ਼ਾਟ ਵਗੈਰਾ ਸੈਂਡ ਕਰਵਾ। ਵੀਰੋ, ਸਕਰੀਨਸ਼ਾਟ ਸੈਂਡ ਕਰਵਾਏ ਨੇ, ਉਹ ਹੀ ਸਕਰੀਨਸ਼ਾਟ ਦੇ ਉੱਤੇ ਨਾਂ ਚੇਂਜ, ਪਾਸਪੋਰਟ ਨੰਬਰ ਚੇਂਜ, ਉਹ ਹੀ ਨੋਲਾ ਉਸ ਦਾ ਜਿਹੜਾ ਉਹ ਤਿੰਨ ਤੋਂ ਚਾਰ ਵੀਰਾਂ ਨੇ ਮੈਨੂੰ ਸੈਂਡ ਕੀਤਾ, ਸੇਮ ਨੋਲਾ ਉਸ ਦਾ। ਪਿਕਚਰ ਦੇ ਵਿੱਚ ਹੋਰ ਕੋਈ ਵੀ ਚੇਂਜਿੰਗ ਨਹੀਂ ਹੈ। ਸਿਟੀ ਸੇਮ ਹੈ, ਮਾਲਕ ਦਾ ਨਾਂ ਸੇਮ ਹੈ, ਈਵਨ ਕਿ ਦੁਮਾਂਦੇ ਦਾ ਤੇ ਨੋਲੇ ਉਸ ਦਾ ਨੰਬਰ ਵੀ ਸੇਮ ਹੈ ਤਿੰਨਾਂ ਬੰਦਿਆਂ ਦਾ। ਤੇ ਇਹ ਧੋਖਾ ਫਰਾਡ ਹੋਣ ਡਿਆ ਵੀ ਉਹਨਾਂ ਪੈਸੇ ਦੇ ਛੱਡਣੇ ਸਨ, ਉਹਨੇ ਕੋਈ ਵੀ ਝੂਠਾ ਨੋਲਾ ਉਸ ਦਾ ਪ੍ਰਿੰਟ ਕਰਕੇ ਆਪਣੇ ਕੰਪਿਊਟਰ ਤੋਂ ਤੁਹਾਨੂੰ ਸੈਂਡ ਕਰ ਛੱਡਣਾ ਸੀ। ਤੁਸੀਂ ਐਮਬੈਸੀ ਦੀ ਫੀਸ ਵੀ ਜਮ੍ਹਾਂ ਕਰਵਾਉਣੀ ਸੀ ਤੇ ਜਦੋਂ ਤੁਸੀਂ ਐਮਬੈਸੀ ਜਾਣਾ ਸੀ, ਜਾਂ ਤੇ ਹੋ ਸਕਦਾ ਤੁਹਾਨੂੰ ਐਮਬੈਸੀ ਉਂਝ ਹੀ ਡਾਇਰੈਕਟ ਰਿਫਿਊਜ਼ਲ ਲਾ ਛੱਡਦੀ ਤੇ ਜਾਂ ਫਿਰ ਇਹ ਵੀ ਪੋਸੀਬਲ ਚਾਂਸ ਨੇ ਕਿ ਤੁਹਾਨੂੰ ਜਿਹੜਾ ਨਾ ਪੰਜਾਂ ਸਾਲਾਂ ਵਾਸਤੇ, ਦਸਾਂ ਸਾਲਾਂ ਵਾਸਤੇ ਬਲੈਕ ਲਿਸਟ ਕਰ ਛੱਡਦੇ। ਤੇ ਇਹਨਾਂ ਏਜੰਟਾਂ, ਦੋ ਨੰਬਰਾਂ ਏਜੰਟਾਂ ਤੋਂ ਬਚੋ। ਤੁਸੀਂ ਇੱਕ ਸਾਲ ਵਾਲਾ ਪਰਮਿਟ ਜਾਂ ਫਿਰ ਨੌਂ ਮਹੀਨਿਆਂ ਵਾਲਾ ਇਟਲੀ ਦਾ ਵਰਕ ਪਰਮਿਟ ਅਪਲਾਈ ਕੀਤਾ ਵੇ ਤੇ ਪਹਿਲਾਂ ਚੰਗੀ ਤਰ੍ਹਾਂ ਜਾਣਕਾਰੀ ਲੈ ਕੇ, ਕਨਫਰਮ ਕਰਕੇ ਤੇ ਫੇਰ ਪੈਸੇ ਪੱਤੇ ਦਿਓ, ਨਹੀਂ ਤੇ ਤੁਹਾਨੂੰ ਧੋਖੇ ਤੋਂ ਇਲਾਵਾ ਹੋਰ ਕੁਛ ਨਹੀਂ ਜੇ ਲੱਭਣਾ ਏਜੰਟਾਂ ਤੋਂ। ਪਿਛਲੀ ਵੀਡੀਓ ਜਿਹੜੀ ਮੈਂ ਪਾਈ, ਉਹਦੇ ਵਿੱਚ ਮੈਂ ਬੜੀ ਹੀ ਡਿਟੇਲ ਦੇ ਨਾਲ ਤੁਹਾਨੂੰ ਦੱਸਿਆ ਵੇ ਕਿ ਕਿਵੇਂ ਕਿਵੇਂ ਏਜੰਟ ਦੋ ਨੰਬਰੀਆਂ ਕਰਕੇ, ਕਿਵੇਂ ਕਿਵੇਂ ਏਜੰਟ ਜਿਹੜਾ ਉਹ ਵੰਨ ਸਵੰਨੇ ਤਰੀਕਿਆਂ ਦੇ ਨਾਲ ਤੁਹਾਨੂੰ ਠੱਗਦੇ ਨੇ, ਤੁਹਾਡੇ ਕੋਲੋਂ ਪੈਸੇ ਲੈਂਦੇ ਨੇ, ਕੰਮ ਤੁਹਾਡਾ ਨਹੀਂ ਕਰਦੇ ਹੈ। ਤੇ ਇਸੇ ਲਈ ਮਿੱਤਰੋ, ਥੋੜ੍ਹੀ ਜਿਹੀ ਇਨਫੋਰਮੇਸ਼ਨ ਤੁਸੀਂ ਆਪ ਹੀ ਲੈ ਕੇ ਆਪਣਾ ਕੀਮਤੀ ਸਮਾਂ ਤੇ ਆਪਣਾ ਕੀਮਤੀ ਪੈਸਾ ਬਚਾ ਸਕਦੇ ਹੋ ਦੋਵੇਂ, ਜੇ ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਲਵੋ। ਇੰਸਟਾਗ੍ਰਾਮ ਤੇ ਫਾਲੋ ਕਰ ਲਿਓ, ਮੈਂ ਹਰ ਇੱਕ ਅਪਡੇਟ ਇੰਸਟਾਗ੍ਰਾਮ ਤੇ ਸਭ ਨਾਲੋਂ ਪਹਿਲਾਂ ਦੇਣਾ ਵਾਂ।